ਅਹ ਮੇਰਾ ਪਿੰ- ਨਾਮ ਬਲਵਿੰਦਰ ਸਿੰਘ ਹੈ, ਮੇਰਾ ਪਿੰਡ ਮਗਰਮੁਦੀਆ ਹੈ ਜੀ।
ਕਦੋਂ ਦਾ ਪਾਣੀ ਵਧਣਾ ਸ਼ੁਰੂ ਹੋਇਆ ਸੀ?
ਪਾਣੀ ਰਾਤ ਤਿੰਨ ਕੁ ਵਜੇ ਸ਼ੁਰੂ ਹੋਇਆ ਜੀ ਪਾਣੀ ਵਧਣਾ।
ਕੀ ਪੋਜੀਸ਼ਨ ਹੈ, ਕਿੱਥੋਂ ਕਿੱਥੋਂ ਤੱਕ ਪਾਣੀ ਹੈ?
ਪਾਣੀ ਸ- ਵੱਧ ਰਿਹਾ ਹੈ ਸਾਰੇ, ਪਾਣੀ ਦੀਨਾਨਗਰ ਤੋਂ ਪਿੱਛੇ ਤੱਕ ਪਾਣੀ ਆ ਰਿਹਾ ਹੈ।
ਰਿਹਾਇਸ਼ੀ ਇਲਾਕਾ ਵੀ ਕੋਈ ਲਪੇਟ ਵਿੱਚ ਆਇਆ?
ਸਰ, ਸਾਰਾ ਰਿਹਾਇਸ਼ੀ ਇਲਾਕਾ ਹੀ ਹੈ।
ਕਿੰਨੀ ਕੁ ਮੁਸ਼ਕਲ ਹੋ ਰਹੀ ਹੈ, ਕਿਉਂਕਿ ਡੰਗਰ ਡੁੰਗਰ ਲਈ ਤੇ ਕਾਫੀ ਮੁਸ਼ਕਲ ਹੁੰਦੀ ਹੈ, ਪੱਠਿਆਂ ਦਾ ਚਾਰਾ ਤੇ ਪੈਲੀਆਂ ਵੀ ਖਰਾਬ ਹੋ ਗਈਆਂ।
ਚਾਰੇ ਵਾਸਤੇ ਤੇ ਚਾਰਾ ਵੀ ਰੁੜ ਗਿਆ ਇਹਨਾਂ ਦਾ, ਜਿਹੜੇ ਨੀਵੇਂ ਪਿੰਡ ਆ ਜ਼ਿਆਦਾਤਰ ਜ਼ਿਆਦਾ ਮੁਸ਼ਕਲ ਹੋ ਗਈ ਹੈ। ਡੰਗਰਾਂ ਬੰਦਾ ਤੇ ਰਾਸ਼ਨ ਲੈ ਲੇਗਾ ਕਿਤੋਂ, ਡੰਗਰ- ਡੰਗਰਾਂ ਚਾਰਾ ਔਖਾ ਹੈ।
ਤੇ ਪ੍ਰਸ਼ਾਸਨ ਵੱਲੋਂ ਕੋਈ ਅਰੇਂਜਮੈਂਟ ਕੀਤਾ ਗਿਆ ਇੱਥੇ?
ਨਹੀਂ ਸਰ, ਹਜੇ ਪ੍ਰਸ਼ਾਸਨ ਵੱਲੋਂ ਕੋਈ ਅਰੇਂਜਮੈਂਟ ਨਹੀਂ ਹਜੇ।
ਨਹੀਂ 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 ਜੀ, ਕੋਈ ਨਹੀਂ ਆਇਆ, ਕੋਈ ਨਹੀਂ ਆਇਆ।
ਸ਼ੈਲਟਰ ਹੋਮ ਗੈਲਰੀ ਬਣਾਇਆ ਗਿਆ, ਉੱਥੇ ਪੁੱਜੇ ਆ ਕੋਈ ਲੋਕ?
ਸਰ, ਗਲੜੀ ਇਲਾਕਾ ਬਹੁਤ ਜ਼ਿਆਦਾ, ਬਹੁਤ ਕੋ
ਨਹੀਂ, ਉਹ ਤੇ ਜਾ ਨਹੀਂ ਸਕਦਾ ਬੰਦਾ, ਉਹ ਤੇ ਜਾ ਨਹੀਂ ਸਕਦਾ ਬੰਦਾ ਉੱਥੇ।
ਉਧਰ ਛੇ ਛੇ ਫੁੱਟ ਪਾਣੀ ਆ ਜੀ।
ਸੌ ਪਿੰਡ ਆ ਉੱਥੇ, ਸੌ ਪਿੰਡ ਆ, ਸੌ ਪਿੰਡ ਦਾ ਇਦਾਂ ਕਿ ਸ਼ੈਲਟਰ 'ਚ ਕੀ ਬਣੇਗਾ?
ਹਾਂਜੀ,
ਰਾਤ ਕਹਿੰਦੇ ਬਿਜਲੀ ਵੀ ਬੰਦ ਕਰਤੀ ਸੀ,
ਰਾਤ
ਬਿਜਲੀ ਬੰਦ ਆ ਜੀ,
ਬਿਜਲੀ ਕੱਲ੍ਹ ਦੀ ਬੰਦ ਹੈ।
ਰਾਤ ਦੀ ਲਾਈਟ ਬੰਦ ਆ।
ਬਿਜਲੀ ਕੱਲ੍ਹ ਬੰਦ ਆ।
ਹਜੇ ਤੱਕ ਨਹੀਂ ਆਈ।
ਨਹੀਂ ਜੀ, ਬਿਜਲੀ ਬੰਦ ਆ ਜੀ।
ਨਹੀਂ ਆਈ, ਕੱਲ੍ਹ ਦੀ ਬੰਦ ਆ ਬਿਜਲੀ।
ਹਾਂਜੀ, ਬਿਜਲੀ ਘਰ ਵੀ ਪਾਣੀ ਹੈ ਜੀ।
ਪਿੰਡ ਬੋਲ ਤੋਂ ਪਹਿਲਾਂ ਇਹ ਸਾਰਾ ਡਿਫਾਈਨ ਕਰ ਲਓ ਵੀ ਕੱਲ ਪਾਣੀ ਚੜ੍ਹਨਾ ਸ਼ੁਰੂ ਹੋਇਆ ਸੀ ਤੇ ਅੱਜ ਸਾਰਾ ਕੁਝ ਦੱਸ ਦੇਣਾ।
ਹਾਂਜੀ, ਕੀ ਨਾਂ ਤੇ
ਮੇਰਾ ਨਾਂ ਯੋਧ ਸਿੰਘ ਜੀ, ਪਿੰਡ ਮਗਰਮੁੱਲੀਆਂ, ਡਿਸਟ੍ਰਿਕਟ ਗੁਰਦਾਸਪੁਰ।
ਕੀ ਨਾ ਆਪਣਾ, ਕਿਹੜਾ ਪਿੰਡ?
ਇੱਥੋਂ ਕਰੀਬ ਗੁਰਦਾਸਪੁਰ ਤੋਂ ਛੇ ਕਿਲੋਮੀਟਰ ਗਾਲੜੀ ਬ੍ਰਹਮਪੁਰ ਰੋਡ 'ਤੇ ਅਸੀਂ ਖੜ੍ਹੇ ਹਾਂ ਅਤੇ ਇੱਥੇ ਹਾਲਾਤ ਰਾਤ ਬਾਰਾਂ ਵਜੇ ਤੱਕ ਰੋਡ ਕ੍ਰਾਸ ਕਰ ਗਿਆ ਪਾਣੀ ਪੰਜ ਸੱਤ ਸੱਤ ਫੁੱਟ, ਅਤੇ ਇਸ ਮੌਕੇ ਬਹੁਤ ਹਾਲਾਤ ਮਾੜੇ ਨੇ।
ਕਿੰਨਾ ਕੁ ਪਾਣੀ ਚੜ ਚੁੱਕਾ ਪਿੰਡਾਂ ਦੇ?
ਪਾਣੀ ਇਸ ਮੌਕੇ ਪਿੰਡਾਂ ਦੇ ਵਿੱਚ ਜਿਹੜਾ ਉਹ ਦੋ ਤੋਂ ਤਿੰਨ ਤਿੰਨ ਫੁੱਟ ਹੈ, ਚਾਰ ਚਾਰ ਫੁੱਟ ਵੀ ਹੋ ਸਕਦਾ। ਬਾਹਰ ਖੇਤ ਸਾਰਾ ਫਸਲ ਬਰਬਾਦ ਹੋ ਗਈ, ਪੱਠਾ ਬਰਬਾਦ ਹੋ ਗਿਆ, ਪਸ਼ੂਆਂ ਦੇ ਪਾਉਣ ਵਾਲਾ ਚਾਰਾ ਖਤਮ ਹੋ ਗਿਆ ਸਾਰਾ ਕੁਛ ਹੀ।
ਸਭ ਕੁਝ ਬਰਬਾਦ ਹੋ ਗਿਆ ਜੀ। ਰਾਤ ਦੋ ਦੋ ਹੋਣਾ।
ਕੋਈ ਅਨਾਉਂਸਮੈਂਟ ਕੀਤੀ ਗਈ ਪ੍ਰਸ਼ਾਸਨ ਨੇ, ਕਿਸੇ ਤਰ੍ਹਾਂ ਦੀ ਹਿਦਾਇਤ ਦਿੱਤੀ ਵੀ ਪਾਣੀ ਆ ਸਕਦਾ ਪਹਿਲੇ?
ਨਹੀਂ, ਕਿਸੇ ਨੇ ਨਹੀਂ, ਕਿਸੇ ਨੇ ਕਿਸੇ ਨੇ ਨਹੀਂ ਕੀਤੀ,
ਕੋਈ ਨੌਸ ਨਹੀਂ ਅੱਜ ਮੈਂ ਨਾ ਕੋਈ ਅਨਾਉਂਸਮੈਂਟ, ਨਾ ਕੋਈ ਇੱਥੇ ਪ੍ਰਸ਼ਾਸਨ ਵਾਲਾ ਆਇਆ, ਕੋਈ ਨਹੀਂ ਆਇਆ, ਖੁਦ ਹੀ ਲੋਕ ਆਪ ਹੀ ਕਰ ਰਿਹਾ।
ਆਪ ਹੀ ਕੀਤਾ ਜੋ ਕੀਤਾ ਜੀ।
ਤੇਈ ਚ ਵੀ ਹੜ੍ਹ ਆਏ, ਅਠਾਸੀ ਚ ਵੀ ਹੜ੍ਹ ਆਏ, ਪਚਾਨਵੇਂ ਚ ਵੀ ਹੜ੍ਹ ਆਏ, ਤਿੰਨ ਚਾਰ ਵਾਰੀ ਹੋ ਚੁੱਕਿਆ ਇੱਧਰ। ਰਾਵੀ ਦਾ ਪਾਣੀ ਪਹਿਲੇ ਕਦੀ ਇੱਦਾਂ ਆਇਆ ਇੱਥੇ?
ਨਹੀਂ ਜੀ, ਨਹੀਂ ਨਹੀਂ ਨਹੀਂ, ਅਠਾਸੀ ਅਠਾਸੀ 'ਚ ਆਇਆ, ਉਸ ਤੋਂ ਬਾਅਦ ਨਹੀਂ ਆਇਆ।
ਅਠਾਸੀ ਚ ਆਇਆ, ਉਸ ਤੋਂ ਬਾਅਦ ਨਹੀਂ ਆਇਆ।
ਅਠਾਸੀ ਚ ਕੀ ਹਾਲਾਤ ਸੀ? ਇੱਦਾਂ ਦਾ ਪਾਣੀ
ਅਠਾਸੀ ਦਾ ਲੱਦ ਤੇ ਪਰ
ਇਦਾਂ ਹੀ।
ਇੱਦਾਂ ਦਾ ਹੀ
ਹਾਂ,
ਹਾਂ ਵੀ ਇਹ ਜ਼ਿਆਦਾ ਐਰਕਾ ਜ਼ਿਆਦਾ ਐਰਕਾ ਜ਼ਿਆਦਾ।
ਇਹ- ਇਹ-
ਹਾਂਜੀ ਹਾਂਜੀ, ਐਰਕਾ ਰੋਡ ਵਿੱਚ ਆਇਆ ਨਾ, ਉਹ ਰੋਡ ਕ੍ਰਾਸ ਥੋੜ੍ਹਾ ਕਰਿਆ ਹੈਗਾ, ਐਰਕਾ ਪਾਣੀ ਜ਼ਿਆਦਾ ਆ।
ਇੱਥੇ ਤੁਸੀਂ ਕਹਿੰਦੇ ਰਾਤੀ ਪਾਣੀ ਆਇਆ ਤੇ ਪਿੱਛੇ ਜਿਹੜੇ ਗੈਲਰੀ ਵਗੈਰਾ ਤੇ ਨਾਲ ਪਿੰਡ ਆ, ਉੱਥੇ ਤੇ ਕੱਲ ਸ਼ਾਮ ਦਾ ਹੀ ਪਾਣੀ ਆਣੇ ਸ਼ੁਰੂ ਹੋ
ਹਾਂ,
ਨਹੀਂ, ਉਹ ਤੋਂ
ਗਿਆ ਸੀ।
ਉਹ
ਉੱਥੇ
ਕੱਲ੍ਹ ਸਵੇਰ ਦਾ ਹੀ ਹੈ ਜੀ।
ਕੱਲ੍ਹ ਕੱਲ੍ਹ ਸੁਬਾਹ ਦਾ ਆ ਰਿਹਾ।
ਉੱਥੇ ਕੀ ਹਾਲਾਤ ਹੈ ਇਸ ਵੇਲੇ?
ਉੱਥੇ ਤਾਂ ਬਹੁਤ ਬੁਰਾ ਹਾਲ ਹੈ, ਇਹ ਤਾਂ ਆਪਣੇ ਨਾਲ ਮਾੜਾ ਹਾਲ ਹੈ ਜੀ।
ਉੱਥੇ ਮਾੜਾ ਹਾਲਾਤ,
ਕਿੰਨਾ ਕੁ ਪਾਣੀ ਹੋਏਗਾ ਉੱਥੇ?
ਉੱਥੇ ਤਾਂ ਕਰੀਬ ਕੁਛ ਕਹਿ ਨਹੀਂ ਸਕਦੇ ਕਿ ਜਾ ਨਹੀਂ ਸਕਦਾ ਬੰਦਾ ਜੀ ਇਸ ਤੋਂ ਅੱਗੇ।
ਉੱਥੇ ਉੱਥੇ ਸਾਰਾ ਇੰਨਾ ਵੀ ਪਾਣੀ ਹੈ ਪੰਜ ਪੰਜ ਛੇ ਛੇ ਫੁੱਟ।
ਤੇ ਰਿਹਾਇਸ਼ੀ ਇਲਾਕਿਆਂ ਦਾ ਉੱਥੇ ਕੀ ਹਾਲ ਹੋਏਗਾ?
ਪਰ ਇੱਥੋਂ
ਬਹੁਤ ਮਾੜਾ ਜੀ,
ਜੋ ਹਾਲਤ ਬਹੁਤ ਮਾੜੀ ਹੈ।
ਬਹੁਤ ਜ਼ਿਆਦਾ ਮਾੜੀ ਹੈ।
ਜੋ ਪਾਣੀ ਹੈ ਨਾ, ਪਾਣੀ ਜੋ ਹੈ ਇਹ ਬੈੱਡ ਦੇ ਬੈੱਡ ਤੱਕ ਆ ਗਿਆ ਅੰਦਰ, ਅੰਦਰਾਂ ਵਿੱਚ ਫੇਰ ਰਿਹਾ ਸਾਡੇ।
ਇਹਨਾਂ ਦੀ ਲਾ ਹਾਂ,
ਪਾਣੀ ਦੀ ਹਾਲਤ ਬਹੁਤ ਮਾੜੀ ਹੈ।
ਇੰਨਾ ਪਾਣੀ ਹੋ ਗਿਆ ਕਿ ਕਰ
ਸਮਾਨ ਸਮੂਨ ਸਾਰਾ ਖਰਾਬ ਹੋ ਗਿਆ।
ਸਮਾਨ ਜੋ ਜੋ ਹੋ ਲਿਕੁਇਡ ਵਾਲਾ ਜੋ ਦੂਸਰਾ ਹੈ, ਖੰਡ ਪੱਤੀ ਵਗੈਰਾ ਜੋ ਜਾਂ ਦੁਕਾਨਾਂ ਪਈਆਂ
ਖਰਾਬ ਹੋ ਗਿਆ, ਖਰਾਬ ਖਾਣ।
ਕਿਹੜਾ ਪਿੰਡ, ਕਿਹੜਾ ਆਪਣਾ ਪਿੰਡ ਕਿਹੜਾ ਆਪਣਾ?
ਉੱਪਰ। ਹਾਂਜੀ, ਮੇਰਾ ਪਿੰਡ ਜੂਨ ਚੱਕ ਹੈ ਜੀ।
ਜੂਨ ਚੱਕਿਆ ਵਾਲਾ।
ਹਾਂਜੀ
ਹਾਂ,
ਹਾਂ, ਇਹ ਇੱਥੋਂ ਕਰੀਬ
ਹਾਂਜੀ, ਤੇ ਪਾਣੀ ਦਾ ਬਹੁਤ ਕੱਲ੍ਹ ਸ਼ਾਮ ਦਾ ਹੀ ਆ ਰਿਹਾ।
ਇੱਥੋਂ ਚਾਰ ਕਿਲੋਮੀਟਰ ਹੋਊਗਾ ਨਾ, ਇੱਥੋਂ ਚਾਰ ਕਿਲੋਮੀਟਰ ਹੋਊਗਾ, ਚਾਰ ਕਿਲੋਮੀਟਰ ਅੱਗੇ ਆ।
ਹਾਂਜੀ, ਚਾਰ ਪੰਜ ਕਿਲੋਮੀਟਰ ਹੈ, ਪੰਜ ਛੇ।
ਚਾਰ ਕਿਲੋਮੀਟਰ।
ਪਰ
ਤੇ ਪੂਰੇ ਜੋ ਬੁਗੜਾ ਜੂਨ ਚੱਕ ਇਹ
ਤੇ ਲੋਕਾਂ ਨੇ ਫਿਰ ਕਿੱਦਾਂ ਆਪਣੇ ਅਰੇਂਜਮੈਂਟ ਕੀਤੇ ਉੱਥੇ?
ਕੁਛ ਵੀ ਨਹੀਂ, ਹਰ ਇਸ ਤਰ੍ਹਾਂ ਹੀ ਹੈ। ਫਿਰ ਗੌਰਮੈਂਟ ਤਾਂ ਕੋਈ ਦੇਖਦੀ ਨਹੀਂ, ਕੁਛ ਨਹੀਂ, ਨਾ ਕੋਈ ਆਉਂਦਾ।
ਖੁਦ ਆਪ ਹੀ ਕਰ ਰਹੇ ਲੋਕ, ਖੁਦ ਆਪ ਹੀ ਆਪ ਹੀ ਲੋਕ ਕਰ ਰਹੇ।
ਇਹ ਲੋਕੀ ਆਪਣੋ ਆਪ ਹੀ ਇੱਕ ਦੂਜੇ ਨੂੰ ਸਾਥ ਦੇ ਕੇ ਮਾੜਾ ਮੋਟਾ ਜੋ ਹੈ ਉਹ ਕੰਮ।
ਪਿੰਡ ਚੋਂ ਨਿਕਲੇ ਵੀ ਆ ਕੁਝ ਲੋਕ?
ਪਿੰਡ ਚੋਂ ਜਿਹੜੇ ਪਹਿਲਾਂ ਦੇ ਨਿਕਲੇ ਉਹ ਠੀਕ ਆ, ਬਾਕੀ ਸ਼ਾਮ ਤੋਂ ਬਾਅਦ ਕੋਈ ਨਾ ਆਇਆ ਤੇ ਨਾ ਕੋਈ ਗਿਆ, ਨਿਕਲਿਆ
ਨਿਕਲੇ ਨਹੀਂ ਗਿਆ ਤੇ
ਨਿਕਲ ਵੀ ਨਹੀਂ ਸਕਦੇ।
ਨਹੀਂ ਗਿਆ ਲੋਕਾਂ ਕੋਲ।
ਨਿਕਲ ਨਹੀਂ ਗਿਆ, ਸਾਰੇ ਪਾਸੇ ਪਾਣੀ ਆ ਗਿਆ।
ਹੁਣ ਜੇ ਗਰੀਬ ਵਰਗ ਉਹ ਕੀ ਕਰੇਗਾ, ਕਿੱਥੋਂ ਰੋਟੀ ਖਾਏਗਾ ਤੇ ਕੀ ਕਰੇ?
ਕੀ ਲੱਗਦਾ ਛੱਤਾਂ ਤੇ ਚੜੇ ਹੋਣਗੇ ਲੋਕ?
ਲੋਕੀ ਛੱਤਾਂ ਤੇ ਚੜ੍ਹਿਆ ਜੀ, ਛੱਤਾਂ ਤੇ ਚੜ੍ਹਿਆ, ਜਿਹਨਾਂ ਦੇ ਘਰ
ਚੜੇ ਆ ਜੀ, ਚੜੇ ਆ।
ਬਚਾ ਤਾਂ ਲੋਕਾਂ ਨੂੰ ਮਾੜਾ
ਨਹੀਂ ਪਾਣੀ ਪਹੁੰਚਿਆ ਉੱਪਰ।
ਬੱਚਿਆਂ ਬੱਚਿਆਂ ਦਾ ਬਹੁਤ ਮਾੜਾ ਹਾਲ ਆ
ਕੋਈ ਅਪੀਲ ਕਰਨਾ ਚਾਹੋਗੇ ਪ੍ਰਸ਼ਾਸਨ ਨੂੰ?
ਪ੍ਰਸ਼ਾਸਨ ਨੂੰ ਇਹ ਅਪੀਲ ਆ ਵੀ ਹਰ ਵਾਰੀ ਤਾਂ ਅਪੀਲ ਲੋਕ ਕਰਦੇ ਨੇ, ਲੇਕਿਨ ਕੋਈ ਸੁਣਦਾ ਨਹੀਂ ਆ।
ਹਾਂ,
ਸੁਣਦਾ ਨਹੀਂ, ਅਪੀਲ ਕਿਤੇ ਕਰਨੀ
ਇਹ ਕੰਮ ਹੋਣ ਤੋਂ ਬਾਅਦ ਜਦੋਂ ਲੋਕੀ ਰੁੜ ਜਾਂਦੇ ਨੇ, ਬਰਬਾਦ ਹੋ ਜਾਂਦੇ, ਉਦੋਂ ਪ੍ਰਸ਼ਾਸਨ ਗੱਡੀਆਂ 'ਚ ਉਤਰਦਾ ਜਰਾਬਾਂ ਪਾ ਕੇ,
ਨਕ ਨਕ ਉਦੋਂ
ਸਰ। ਦੇਖੋ, ਤੁਹਾਨੂੰ ਸਾਰਿਆਂ ਨੂੰ ਪਤਾ ਲੱਗ, ਸਾਰੀ ਦੁਨੀਆ ਨੂੰ ਪਤਾ ਲੱਗ ਗਿਆ ਪਾਣੀ ਦਾ, ਉਹਨਾਂ ਨੂੰ ਕਿਸੇ ਨੂੰ ਨਹੀਂ ਪਤਾ ਲੱਗਾ,
ਉਸ ਤੋਂ ਬਾਅਦ ਕੁਛ ਨਹੀਂ ਪੁੱਛਦਾ ਕੋਈ।
ਹਜੇ ਤੱਕ ਕੋਈ ਨਹੀਂ ਆਇਆ।
ਨਾ ਕੋਈ ਨਹੀਂ।
ਕੋਈ ਨਹੀਂ ਆਇਆ।
ਉਹ ਮੋਬਾਈਲ ਨਹੀਂ ਦੇਖਦੇ, ਉਹ ਨਹੀਂ ਦੇਖਦੇ, ਅਸੀਂ ਮੋਬਾਈਲਾਂ ਤੋਂ ਸਭ ਕੁਝ ਦੇਖ ਰਹੇ ਹਾਂ, ਉਹ ਵੀ ਦੇਖਦੇ ਨੇ।
ਸਭ ਠੀਕ ਆ ਕਿ ਨਹੀਂ? ਸਾਨੂੰ ਪਤਾ ਲੱਗ ਗਿਆ ਲੋਧੀ ਪਾਣੀ ਆ ਗਿਆ, ਸੁਲਤਾਨਪੁਰ ਲੋਧੀ ਆ, ਉਧਰ ਸਾਰੇ ਆ ਗਿਆ, ਸਾਨੂੰ ਪਤਾ, ਸਰਕਾਰ ਨੂੰ ਨਹੀਂ ਪਤਾ ਹੈਗਾ।
ਬਿਲਕੁਲ।
ਇਹ ਸਭ ਪਤਾ ਸਰ, ਇਹ ਕਹਿੰਦੇ ਨੇ ਵੀ ਜੀ ਉਹ ਠੀਕ ਆ ਜੀ, ਉਹ ਅਜੇ ਹਾੜ ਨਹੀਂ ਆਇਆ ਜੀ, ਦਰਿਆਵਾਂ ਤੋਂ ਪਾਰ ਪਾਰ ਪਾਣੀ ਆ ਤੇ ਪਾਣੀ ਨੇ ਕਿਸੇ ਨੇ ਪੁੱਛ ਕੇ ਥੋੜਾ ਆਉਣਾ।
ਹੂੰ। ਪਾਣੀ ਦੇ ਗੁਰਦਾਸਪੁਰ ਤੋਂ ਸਰ ਕਿੰਨਾ ਕਿਲੋਮੀਟਰ? ਛੇ ਕਿਲੋਮੀਟਰ ਹੈ ਇੱਥੋਂ। ਇਹ-
ਲੋਕੀ ਕਈ ਕਈ ਵਿੱਚੋਂ ਲੋਕੀ ਬੋਲ ਰਹੇ ਨੇ ਵੀ ਅ, ਸ਼ਾਮ ਦੇ ਫੋਨ ਕਰ ਰਹੇ, ਕੋਈ ਪ੍ਰਸ਼ਾਸਨ ਵਾਲਾ ਕੋਈ ਬੰਦਾ
ਇੱਥੋਂ ਰਾਵੀ ਅੱਠ ਕਿਲੋਮੀਟਰ, ਨੌ ਕਿਲੋਮੀਟਰ ਹੋਊਗਾ।
ਹਾਂ,
ਨਹੀਂ ਆਇਆ। ਇਹ ਸਵੇਰੇ ਫਿਰ ਆਉਣਗੇ ਗੱਡੀਆਂ ਤੇ, ਜਦੋਂ ਪਾਣੀ ਡਾਊਨ ਹੋਏਗਾ, ਲੋਕਾਂ ਦੀ ਹਾਲਤ ਮਾੜੀ ਹੋ ਜਾਏਗੀ, ਫੇਰ ਆਉਣਗੇ ਆ ਕੇ।
ਫੇਰ।
ਇੱਥੋਂ ਰਾਵੀ ਕਿਲੋ।